ਭਾਨੇ ਸਿੱਧੂ ਤੇ ਪਰਚੇ ਪਾ ਦਿੱਤੇ ਗਏ, ਭਾਨੇ ਸਿੱਧੂ ਦੇ ਭਰਾ ਤੇ ਪਰਚੇ ਪਾ ਦਿੱਤੇ ਗਏ, ਭਾਨੇ ਸਿੱਧੂ ਦੀਆਂ ਭੈਣਾਂ ਤੇ ਪਰਚੇ ਪਾ ਦਿੱਤੇ ਗਏ, ਭਾਨੇ ਸਿੱਧੂ ਦੇ ਬਾਪੂ ਤੇ ਪਰਚੇ ਪਾ ਦਿੱਤੇ ਗਏ। ਹੁਣ ਪਿੱਛੇ ਭਾਨੇ ਸਿੱਧੂ ਦੀ ਦਾਦੀ ਰਹਿ ਗਈ, ਉਹਦੇ ਤੇ ਵੀ ਪਰਚੇ ਪਾ ਦਿਓ। ਕਿਤੇ ਕੋਈ ਕਸਰ ਰਹਿ ਨਾ ਜਾਵੇ। ਲੱਖਾ ਸਿੰਘ ਸਿਧਾਣਾ 3 ਤਰੀਕ ਨੂੰ ਜਦੋਂ ਇਕੱਠ ਕੀਤਾ ਗਿਆ ਆ, ਤਿੰਨ ਚਾਰ ਬੰਦੇ ਸੀ, ਬੜੀਆਂ ਇਹਨਾਂ ਨੇ ਹੁੱਬ ਹੁੱਬ ਕੇ ਵੀਡੀਓ ਪਾਈਆਂ ਕਿ ਜੀ lakha sidhana ਤਾਂ ਸਰਕਾਰੀ ਬੰਦਾ, lakha sidhana ਉੱਥੇ ਪਹੁੰਚਿਆ ਕਿਵੇਂ? ਲੱਖਾ ਸਿੰਘ ਸਿਧਾਣਾ ਤੇ ਵੀ ਪਰਚੇ ਪਾ ਦਿੱਤੇ ਗਏ, 11 ਧਾਰਾਵਾਂ ਲੱਗੀਆਂ ਸਾਰਿਆਂ ਤੇ। ਹੁਣ ਇਹ ਤੋਂ ਉੱਤੇ ਤੁਹਾਨੂੰ ਅਸੀਂ ਕੀ ਸਬੂਤ ਦੇ ਦਈਏ? ਜਦੋਂ ਦੀਪ ਸਿੱਧੂ ਜਿਉਂਦਾ ਸੀ, ਠੀਕ ਆ ਨਾ, ਆ ਜਿਹੜੇ ਲੱਤਾਂ ਖਿੱਚਦੇ ਆ, ਹੁਣ ਸੁਣ ਲਓ ਕੰਨ ਖੋਲ ਕੇ, ਜਦੋਂ ਦੀਪ ਸਿੱਧੂ ਜਿਉਂਦਾ ਸੀ ਉਹ ਸਫਾਈਆਂ ਦਿੰਦਾ ਹੀ ਰਹਿ ਗਿਆ ਕਿ ਭਰੋਸਾ ਕਰ ਲਓ ਓਏ ਮੇਰੇ ਤੇ। ਪਰ ਜਦੋਂ ਜਹਾਨ ਛੱਡ ਗਿਆ ਫੇਰ ਕਹਿੰਦੇ ਜੀ ਦੀਪ ਸਿੱਧੂ ਦਾ ਬੜਾ ਤਕੜਾ ਬੰਦਾ ਸੀ, ਬੜਾ ਵਧੀਆ ਬੰਦਾ ਸੀ, ਸਾਡਾ ਕੌਮੀ ਯੋਧਾ। ਜਿਉਂਦੇ ਜੀ ਤੁਸੀਂ ਕਦਰ ਨਹੀਂ ਕੀਤੀ।